ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਕੈਮਰਾ ਫੜ ਲਿਆ ਜੀ, ਤੇ ਅੱਜ ਆਪਾਂ ਸਵੇਰੇ ਸਵੇਰੇ ਬਣਾਉਣ ਲੱਗੇ ਹਾਂ ਕਿ ਇੱਕ ਚਪਾਤੀ, ਫੁਲਕਾ, ਰੋਟੀ, ਪਰੌਂਠੀ ਦੀ ਰੈਸਪੀ ਲੈ ਕੇ ਆਏ ਹਾਂ। ਬੜੀ ਵਧੀਆ ਆ ਤੇ ਹੈਲਦੀ ਵੀ ਆ। ਤੇ ਇਹਦੇ ਲਈ ਬਸ ਕੁਛ ਨਹੀਂ, ਆਟਾ ਸਾਡਾ ਮੰਮੀ ਜੀ ਨੇ ਗੁੰਨਤਾ, ਇੱਧਰ ਵੇਖੋ। ਤੇ ਇਹਨੂੰ ਬਸ ਆਪਾਂ ਲੈਣਾ ਆ। ਮੈਂ ਇੱਧਰ ਲੈਣ ਦਾ, ਉੱਧਰੋਂ ਚੁੱਕ ਕੇ ਚਕਲਾ ਵੇਲਣਾ,
ਕਿਉਂਕਿ ਉਧਰ ਮੰਮੀ ਜੀ ਬੈਠੇ ਨੇ, ਇਸ ਕਰਕੇ।
ਇੱਕ ਤਰ੍ਹਾਂ ਪੇੜਾ ਲੈ ਲਓ ਬੜਾ ਸਾਰਾ। ਆਟੇ ਨੂੰ ਥੋੜੀ ਰੈਸਟ ਚਾਹੀਦੀ ਹੈ ਜੇ, ਪਰ ਚਲੋ। ਤੇ ਇਹਨੂੰ ਆਪਾਂ ਚੁੰਡ ਲੈਣਾ ਇਸ ਤਰ੍ਹਾਂ। ਤੇ ਇਹਦੇ ਉੱਪਰ ਲਾਵਾਂਗੇ ਥੋੜਾ ਜਿਹਾ ਘਿਓ ਦੇਸੀ। ਇਹਦੇ 'ਚ ਇਹ ਪਾ ਲਿਆ। ਉੱਪਰ ਪਾਵਾਂਗੇ, ਇਹ ਆ ਸਾਡੇ ਕੋਲ ਪੀਸੀ ਹੋਈ ਹਲਦੀ। ਪਹਿਲੋਂ ਹਲ ਹਲਦੀ ਨਾ,
ਅਜਵਾਇਣ ਹਾਂ, ਕੀ ਹੈ? ਕਾਲੀ ਮਿਰਚ?
ਅਲਸੀ, ਅਲਸੀ, ਅਲਸੀ।
ਅੱਛਾ।
ਇਹ ਹੈ ਜੀ ਅਲਸੀ। ਪਹਿਲੋਂ ਇਹਨੂੰ ਭੁੰਨਿਆ ਸੀ, ਭੁੰਨ ਕੇ ਤੇ ਇਹਨੂੰ ਪੀਸਿਆ ਹੋਇਆ ਹੈ ਹਲਦੀ, ਅ, ਅਲਸੀ ਨੂੰ। ਹਲਦੀ ਆਉਣ ਡਿਆ ਵਿੱਚ ਮੂੰਹ ਦੇ ਵਿੱਚ ਨਾ।
ਅਲਸੀ ਪੀਸੀ ਹੋਈ।
ਪੀਸੀ ਹੋਈ ਅਲਸੀ, ਉੱਪਰ ਤਿਲ।
ਉਹ ਅੱਛਾ ਜੀ।
ਹਾਂਜੀ, ਤਿਲ ਵੀ ਜਿਹੜੇ ਆ ਭੁੰਨੇ ਹੋਏ ਆ, ਮਾੜੇ ਜਿਹੇ ਰੋਸਟ ਕੀਤੇ ਹੋਏ ਆ। ਤਿਲ ਪਾ ਦੇਣੇ ਆ। ਉੱਪਰ ਆਏਗੀ ਥੋੜੀ ਜਿਹੀ ਸੌਂਫ। ਤੇ ਕਹਿਣਾ ਇੰਨਾ ਕੁਛ ਪਾਤਾ। ਨਾਲ ਤੁਸੀਂ ਇਹਦੇ ਉੱਪਰ ਪਾ ਸਕਦੇ ਜੇ ਖੰਡ ਤੇ ਜਾਂ ਪਾ ਸਕਦੇ ਜੇ ਆਪਣਾ ਗੁੜ ਪਾ ਲਓ, ਮਿਸ਼ਰੀ ਪਾ ਲਓ, ਕੁਛ ਵੀ। ਤੇ ਮੈਂ ਪਾਉਣ ਲੱਗੀ ਆ ਪੀਸੀ ਹੋਈ ਖੰਡ। ਥੋੜੀ ਜਿਹੀ ਹੋਰ ਪਾ ਦਈਏ, ਮਿੱਠੀ ਰੋਟੀ ਤਾਂ ਹੀ ਸਵਾਦ ਲੱਗੂਗੀ। ਤੇ ਚਲੋ ਜੀ।
ਤੇ ਸ਼ੱਕਰ ਵੀ ਪਾ ਸਕਦੇ ਹਾਂ?
ਹਾਂ, ਸ਼ੱਕਰ ਪਾ ਸਕਦੇ। ਸ਼ੱਕਰ ਮੈਨੂੰ ਕੱਢਣੀ ਪੈਣੀ ਸੀ, ਮੈਂ ਤਾਂ ਨਹੀਂ ਪਾਈ। ਤੁਹਾਨੂੰ ਪਤਾ ਵੈਸੇ ਤਾਂ ਵੀ ਸ਼ੱਕਰ ਹੀ ਵਰਤਣੀ ਸੀ। ਤੇ ਇਹਨੂੰ ਸਾਰਿਆਂ ਨੂੰ ਇੰਝ ਕਰ ਦੇਣਾ, ਗੁੱਗੂ ਮੁੱਗੂ ਬਣਾ ਲੈਣਾ ਇਹਦਾ, ਫਿਰ ਪੇੜਾ ਮਤਲਬ ਰੋਲ ਕਰ ਲੈਣਾ ਇਤਨਾ। ਤੇ ਇਹਨੂੰ ਆਪਾਂ ਹੁਣ ਵੇਲ ਲੈਣਾ।
ਬੜੀ ਹੈਲਦੀ ਰੋਟੀ ਬਣ ਗਈ।
ਜੀ। ਸਵਾਦ ਵੀ ਆਊਗਾ ਖਾਣ ਦਾ।
ਸਾਵਲ ਭਾਜੀ ਨੂੰ ਦਿਓ ਨਾ ਭਲਾ, ਉਹਨੂੰ ਪਸੰਦ ਆਂਦਾ।
ਹਾਂ, ਬੱਚਿਆਂ ਲਈ ਵਧੀਆ। ਵੇਖੋ, ਉਹਦੇ 'ਚ ਆਪਣੇ ਹਲਦੀ, ਫੇਰ ਹਲਦੀ ਕਹਿੰਦੀ ਹੈ, ਪਤਾ ਨਹੀਂ ਅਲਸੀ, ਅਲਸੀ ਦੇ ਮੈਂ ਵਿੱਚ ਓਮੇਗਾ ਥ੍ਰੀ ਹੁੰਦਾ ਆ।
ਅਲਸੀ।
ਇਹਨੂੰ ਥੋੜ੍ਹਾ ਜਿਹਾ ਆਟਾ ਲਾ ਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਰੋਲ ਕਰ ਲੈਣਾ ਤੇ ਥੋੜ੍ਹੀ ਜਿਹੀ ਵਿੱਚੋਂ ਦਿਸਣ ਡਈ ਹੈ, ਇਹਨੂੰ ਆਪਾਂ ਹੱਥ ਨਾਲ ਹੂੰ ਲਓ ਜੀ, ਤੇ ਇਹਨੂੰ ਆਪਾਂ ਹੁਣ ਸੇਕ ਲੈਣਾ ਜੀ ਤਵੇ ਤੇ।
ਕਵਰ ਕਰ ਲੈਣਾ।
ਚੁੱਕ ਲਈਏ ਜੀ।
ਹਾਂਜੀ ਜੀ, ਚੱਕੋ। ਚਲੋ, ਇੱਧਰ ਚਾਹ ਬਣ ਰਹੀ ਹੈ। ਦੇਖ ਲਓ, ਅਸੀਂ ਅਦਰਕ ਦੇ ਛਿਲਕੇ ਵੀ ਜਿਹੜੇ ਆ ਉਹ ਵੀ ਸੁੱਟਦੇ ਨਹੀਂ ਆ। ਪਾਣੀ
ਹਾਂਜੀ, ਇਹਦੇ ਆਪਾਂ ਜਿਹੜੇ ਅਦਰਕ ਆ ਨਾ, ਉੱਪਰੋਂ ਮੋਟਾ ਮੋਟਾ ਲਾ ਕੇ ਉਹ ਵੀ ਯੂਜ਼ ਕਰ ਲੈਂਦੇ ਆ। ਮਹਾਰਾਜ ਬੜੇ ਕੰਜੂਸ ਆ, ਕੰਜੂਸ ਨਹੀਂ ਇਹਨੂੰ ਕਹਿ ਸਕਦੇ, ਸਿਆਣੇ ਕਹਿ ਸਕਦੇ। ਮੈਂ ਕਿਸੇ ਦੀ ਵੀਡੀਓ ਵੇਖੀ ਕਿ ਕਹਿੰਦੇ ਕਿ ਇਹ ਜਿਹੜੇ ਆ ਇਹਦੇ ਸਿੱਕੜ ਹੁੰਦੇ ਅਦਰਕ ਦੇ, ਸੁੱਟਣੇ ਨਹੀਂ ਚਾਹੀਦੇ। ਤੇ ਉੱਪਰ ਲਾ ਦੇਣਾ ਜੀ ਦੇਸੀ ਘਿਓ। ਲਓ ਜੀ, ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਤੇ ਫਿਰ ਇਹਨੂੰ ਖਾਣਾ।
ਗਰਮ ਗਰਮ ਪਰੋਸਣਾ।
ਬਿਲਕੁਲ। ਲਓ ਜੀ, ਦੋਨਾਂ ਸਾਈਡਾਂ ਤੋਂ ਬਣ ਗਈ। ਆਹਾ ਹਾ ਹਾ ਹਾ, ਕੁੜਕੁੜੀ ਬਣੀ ਜੀ। ਇਹਨੂੰ ਇਸ ਤਰ੍ਹਾਂ ਵਿੱਚੋਂ ਕੱਟ ਲੈਂਦੇ ਆ ਤੇ ਤੁਸੀਂ ਵੇਖੋ ਕਿੱਡੀ ਵਧੀਆ ਬਣੀ ਆ, ਸਾਰੀ ਫਿਲਿੰਗ ਹੋਈ ਇਹਦੇ ਵਿੱਚ। ਸੋ ਤੁਸੀਂ ਵੀ ਬਣਾ ਕੇ ਦੇਖਿਓ, ਬੜੀ ਸਵਾਦ ਬਣਦੀ ਆ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।
ਹਾਂਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਲਓ ਜੀ, ਇੱਥੇ ਚਕਲੇ ਤੇ ਹੀ ਸਰਵ ਕਰਤੀ ਜੇ ਤੇ ਬਾਕੀ ਆਪਾਂ ਹੋਰ ਬਣਾ ਲੈਂਦੇ ਹਾਂ ਇਸ ਤਰ੍ਹਾਂ ਹੀ।
ਕਿਆ ਬਾਤ ਹੈ।